ਰਾਜ ਭਰ ਦੇ ਵਿੱਚ ਗੈਂਗਸਟਰ ਵਿਰੁੱਧ ਜਵਾਬੀ ਕਾਰਵਾਈ ਆਪਰੇਸ਼ਨ ਪ੍ਰਹਾਰ ਚਲਾਇਆ ਜਾ ਰਿਹਾ ਹੈ। ਇਸ ਮੁਹਿੰਮ ਤਹਿਤ ਗੈਂਗਸਟਰ ਪ੍ਰਭੂ ਦਾਸੂਵਾਲ ਦੇ ਸਾਥੀ ਜੱਗਾ ਪੱਤੂ ਨੇ ਪਿੰਡ ਕੈਰੋਂ ਨੇੜੇ ਹਥਿਆਰ ਬਰਾਮਦ ਕਰਨ ਲਈ ਲਿਜਾਂਦੇ ਸਮੇਂ ਪੁਲਿਸ ਤੇ ਗੋਲੀਬਾਰੀ ਕਰ ਦਿੱਤੀ। ਜਵਾਬੀ ਕਾਰਵਾਈ ਵਿੱਚ ਉਸ ਦੇ ਸਾਥੀ ਦੀ ਲੱਤ ਤੇ ਗੋਲੀ ਲੱਗੀ ਹੈ ਅਤੇ ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਪੱਟੀ ਦਾਖਲ ਕਰਵਾਇਆ ਗਿਆ। ਘਟਨਾ ਸਥਾਨ ਦਾ ਮੁਆਇਨਾ ਕਰਨ ਪਹੁੰਚੇ ਐਸਐਸਪੀ ਤਰਨਤਾਰਨ ਸੁਰਿੰਦਰ ਲਾਂਬਾ ਦਾ ਕਹਿਣਾ ਹੈ ਕਿ ਕੈਰੋਂ ਰੇਲਵੇ ਸਟੇਸ਼ਨ ਤੇ ਗੈਂਗਸਟਰਾਂ ਨੇ ਗੋਲੀਬਾਰੀ ਕੀਤੀ।
ਜੀ, ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ ਇੱਕ ਕੈਰੋਂ ਫਾਟਕਾਂ ਦੇ ਨੇੜੇ ਲਗਭਗ 3.5 ਮਹੀਨੇ ਪਹਿਲਾਂ ਇੱਕ ਵਾਰਦਾਤ ਹੋਈ ਸੀਗੀ, ਜਿਹਦੇ ਵਿੱਚ ਦੋ ਮੁੰਡਿਆਂ ਦੀ ਡੈਥ ਹੋਈ ਸੀਗੀ ਤੇ ਫਾਇਰਿੰਗ 'ਚ। ਤੇ ਇਹਦੇ ਵਿੱਚ ਮੇਨ ਸ਼ੂਟਰ ਜਿਹੜਾ ਸੀਗਾ, ਉਹਦਾ ਨਾਮ ਸੀਗਾ ਜਗਤਾਰ ਐਲੀਅਸ ਜੱਗਾ ਪੱਤੂ, ਜੋ ਆਇਡੈਂਟੀਫਾਈ ਕੀਤਾ ਗਿਆ ਸੀਗਾ। ਤੇ ਇਸ ਕੇਸ ਵਿੱਚ ਮੇਨ ਸ਼ੂਟਰ ਵਾਰਦਾਤ ਹੋਣ ਦੇ ਨਾਲ ਹੀ ਐਬਸਕੌਂਡਿੰਗ ਸੀਗਾ ਲਗਭਗ ਪਿਛਲੇ 3.5 ਮਹੀਨੇ ਤੋਂ। ਇਸ ਕੇਸ ਵਿੱਚ ਪੁਲਿਸ ਨੇ ਹੁਣ ਤੱਕ 8 ਤੋਂ ਜ਼ਿਆਦਾ ਅਪਰਾਧੀਆਂ ਨੂੰ ਅਰੈਸਟ ਕਰ ਲਿਆ ਸੀਗਾ, ਲੇਕਿਨ ਆ ਐਬਸਕੌਂਡਿੰਗ ਸੀਗਾ। ਏਜੀਟੀਐਫ ਪੰਜਾਬ ਦੀ ਟੀਮ ਦੇ ਨਾਲ ਮਿਲ ਕੇ, ਫਾਜ਼ਿਲਕਾ ਪੁਲਿਸ ਦੇ ਨਾਲ ਮਿਲ ਕੇ, ਤਰਨਤਾਰਨ ਪੁਲਿਸ ਦੀ ਸੀਆਈਏ ਟੀਮ ਅਤੇ ਐਸਐਚਓ ਸਿਟੀ ਪੱਟੀ ਦੀ ਟੀਮ ਨੇ ਮਿਲ ਕੇ ਇਹਨੂੰ ਜਦੋਂ ਸਾਡਾ ਆਪਰੇਸ਼ਨ ਪ੍ਰਹਾਰ ਗੈਂਗਸਟਰਸ ਤੇ ਵਾਰ ਨਾਮ ਤੋਂ ਸ਼ੁਰੂ ਹੋਇਆ ਤੇ ਉਸੇ ਟਾਈਮ ਇਹਨੂੰ ਵੀ ਅਰੈਸਟ ਕੀਤਾ ਗਿਆ ਹੈਗਾ। ਤੇ ਅਰੈਸਟ ਕਰਨ ਤੋਂ ਬਾਅਦ ਇਹ ਤੋਂ ਫਰਦਰ ਪੁੱਛਤਾਛ ਕੀਤੀ ਗਈ ਤੇ ਜਿਹੜਾ ਵੈਪਨ ਇਹਨੇ ਛੁਪਾਇਆ ਸੀਗਾ, ਉਹਦੇ ਬਾਰੇ ਇਹਨੇ ਲੋਕੇਸ਼ਨ ਡਿਸਕਲੋਜ਼ ਕੀਤੀ। ਅੱਜ ਇਹਨੂੰ ਵੈਪਨ ਰਿਕਵਰੀ ਵਾਸਤੇ ਇੱਥੇ ਲਿਆਇਆ ਗਿਆ ਸੀਗਾ, ਜਿੱਥੇ ਇਹਨੇ ਵੈਪਨ ਰਿਕਵਰੀ ਦੇ ਦੌਰਾਨ ਪੁਲਿਸ ਟੀਮ ਨੂੰ ਚਕਮਾ ਦਿੰਦੇ ਹੋਏ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਵਿੱਚ ਇਹਨੇ ਦੋ ਰਾਉਂਡ ਫਾਇਰ ਕੀਤੇ ਪੁਲਿਸ ਟੀਮ ਤੇ। ਪਹਿਲਾਂ ਪੁਲਿਸ ਨੇ ਵਾਰਨਿੰਗ ਸ਼ਾਟਸ ਫਾਇਰ ਕੀਤੇ ਤੇ ਫਿਰ ਬਾਅਦ ਚ ਜਦੋਂ ਉਹਨੇ ਫਿਰ ਫਾਇਰ ਕੀਤਾ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਉਦੋਂ ਪੁਲਿਸ ਦੇ ਆਪਣੇ ਇੰਚਾਰਜ ਐਸਐਚਓ ਨੇ ਇੱਥੇ ਫਿਰ ਫਾਇਰ ਕੀਤਾ, ਜਿਹੜਾ ਪੈਰ ਵੱਲ ਫਾਇਰ ਸੀਗਾ, ਤੇ ਇਹਦੇ ਤੋਂ ਇਹਨੇ ਗੋਡੇ ਤੇ ਇਹਦਾ ਫਾਇਰ ਲੱਗਿਆ ਹੈਗਾ, ਜਿਸ ਤੋਂ ਆ ਇੰਜਰਡ ਹੋਇਆ। ਇਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕੀਤਾ ਗਿਆ ਹੈਗਾ, ਜਿੱਥੇ ਇਹਦਾ ਟ੍ਰੀਟਮੈਂਟ ਚੱਲ ਰਿਹਾ ਹੈਗਾ। ਤੇ ਫਰਦਰ ਇਹਦਾ ਜਿਹੜਾ ਵੈਪਨ ਹੈਗਾ, ਉਹ ਪ੍ਰਾਈਮਾ ਫੇਸਾਈ ਦੇਖਣ ਤੋਂ ਲੱਗਦਾ ਕਿ ਇੱਕ ਸੈਮੀ ਆਟੋਮੈਟਿਕ ਵੈਪਨ ਹੈਗਾ, ਜਿਹੜਾ PX5 ਤੋਂ ਵਜੋਂ ਆਇਡੈਂਟੀਫਾਈ ਕੀਤਾ ਜਾਂਦਾ ਹੈਗਾ। ਜਨਰਲੀ ਆ ਵੈਪਨ ਜਿਹੜੇ ਹੈਗੇ ਅਕ੍ਰੋਸ ਦੀ ਬਾਰਡਰ ਸਮਗਲਿੰਗ ਤੋਂ ਗੈਂਗਸਟਰਸ, ਉਹਨਾਂ ਦੇ ਐਸੋਸੀਏਟਸ ਤੇ ਸਾਰੇ ਯੂਜ਼ ਕਰਦੇ ਹੈਗੇ। ਇਸ ਬੰਦੇ ਦੇ ਵੀ ਜਿਹੜੇ ਹੈਗੇ ਗੈਂਗਸਟਰਸ ਦੇ ਗਰੁੱਪਸ ਦੇ ਨਾਲ ਐਸੋਸੀਏਸ਼ਨ ਹੈਗੀ, ਜਿਹੜੀ ਅਸੀਂ ਇਨਵੈਸਟੀਗੇਟ ਵੀ ਕੀਤੀ ਹੈਗੀ, ਫਰਦਰ ਵੀ ਇਹਨੂੰ ਇਨਵੈਸਟੀਗੇਟ ਕਰਾਂਗੇ। ਤੇ ਜਿਹੜੇ ਕਾਫੀ ਐਸੋਸੀਏਟਸ ਦੀ ਇਹਦੀ ਪੁੱਛਤਾਛ ਤੋਂ ਸਾਨੂੰ ਪਤਾ ਲੱਗਿਆ ਹੈਗਾ, ਉਹਨਾਂ ਨੂੰ ਵੀ ਫਰਦਰ ਅਸੀਂ ਅਰੈਸਟ ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।